ਕਿਹੜੀ ਢੇਰੀ ਹੈ ਤੇਰੀ ਹੋਰ ਸੁੱਕੀ? ਤੇ ਆਏ ਆ ਆਪਣਾ ਪਨਗਰੇਨ ਵਾਲੇ, ਪੰਜ ਸਾਹਿਬ ਵਾਲੇ?
ਲਿਆ ਮੋਹਨ।
ਹੋਰ ਵਰਨ ਆ ਸੁੱਕਾ ਜੀ।
ਮੋਹਨ।
ਇਹ ਸੁੱਕਾ ਜੀ। ਹਾਂ, ਇਹ 14। ਚਲੋ ਲਿਖੋ ਆ ਤੇ ਲਿਖੋ 14। ਜਿਹੜਾ ਥੋੜਾ ਸਿੱਲਾ ਹੈ, ਉਹਦੀ ਮਾੜੇ ਜਿਹਾ ਸਿਰ ਬਣਾ ਦਿਓ। ਆਹੋ, ਉਹ ਸ਼ਾਮਾਂ ਨੂੰ ਭਰ ਦਿਓ, ਸਵੇਰੇ ਭਰ ਦਿਓ ਧੁੱਪ ਲਵਾ ਕੇ। ਆਹੋ, ਜਿਹੜਾ ਗਿੱਲਾ ਮੁੜ ਕੇ ਸ਼ੇਲਰ ਵਾਲੇ ਨੇ ਵੀ ਚੌਲ ਦੇਣਾ। ਆਹੋ, ਚਲੋ ਅੱਗੇ ਹੋ ਜੀ ਅਗਲੀਆਂ ਢੇਰੀਆਂ ਤੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ? ਹੋਰ ਜੀ ਭਾਊ ਜੀ, ਹੋਰ ਰਾਜਵੀਰ, ਹੋਰ ਠੀਕ ਠਾਕ? ਐ ਟੌਰ ਟੂਰ ਕੱਢ ਕੇ ਆੜਤੀਆ ਬਣ ਕੇ ਰਿਹਾ ਕਰ। ਇੱਧਰ ਆ, ਇੱਧਰ ਆ, ਅੱਗੇ ਆ, ਅੱਗੇ ਆ। ਐ ਪੂਰਾ ਕੁੜਤਾ ਪਜਾਮਾ ਪਾ ਕੇ ਇਹਦਾ ਉੱਪਰ ਸਭ ਖਿਆਲ ਰੱਖਿਆ ਕਰੋ। ਆਹ ਭਰਾ ਜੀ ਮੇਰਾ ਆੜਤੀਆ, ਕੱਲ ਤੋਂ ਟੌਰ ਕੱਢ ਕੇ ਰੱਖਣਾ ਪੂਰਾ, ਜਿਵੇਂ ਬਿੱਟੂ ਕੱਢ ਕੇ ਰੱਖਦਾ। ਜਿਵੇਂ ਕਫ ਕੁਫ ਟੰਗੇ ਆ ਨਾ, ਐਵੇਂ ਟੰਗਣੇ। ਠੀਕ ਆ, ਆ ਜਾ ਰਾਜਵੀਰ, ਆ ਜਾ। 17। ਚਲੋ ਲਿਖੋ ਜੀ, ਲਿਖੋ। ਨਿਸ਼ਾਨ ਕਿੱਥੇ ਜੇ? ਲਿਖੋ ਯਾਰ ਢੇਰੀਆਂ ਸਾਰੀਆਂ, ਲਿਖੋ ਸਾਰੀਆਂ ਢੇਰੀਆਂ। ਇਹ ਕਿਹਦੇ ਨਾਂ ਦੀ ਢੇਰੀ ਆ? ਹੈ ਹਰਮਨਪ੍ਰੀਤ ਸਿੰਘ, ਲਿਖੋ ਨਿਸ਼ਾਨ। ਹਰਮਨਪ੍ਰੀਤ ਸਿੰਘ ਸਨ ਆਫ। ਲਓ ਜੀ, ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ। ਆ ਪ੍ਰਧਾਨ ਵੀ ਆ, ਸਰਪੰਚ ਵੀ ਆ, ਦੋ ਕੰਮ।
ਫੋਟੋ ਲੱਗੇ, ਫੋਟੋ ਲੱਗੀ। ਇੱਧਰ ਲਾਗੇ ਆਉਣ ਤੋਂ ਚੇਅਰਮੈਨ ਸਾਹਿਬ।
ਧੰਨਵਾਦ, ਮੁਬਾਰਕਾਂ ਜੀ। ਹੋਰ ਮੁੰਡਿਓ, ਚਲੋ ਅੱਗੇ ਵੇਖੀਏ ਢੇਰੀਆਂ। ਹੋਰ ਵਰਨ। ਹੁਣ ਭਿੰਦੇ ਦੀ ਆੜਤ ਵੇਖ ਲਈਏ। ਭਿੰਦੇ ਦੀ ਆੜਤ ਤੇ ਹੋ ਜਾਓ।
ਮੈਂ ਛਿੱਟਕਣੀ ਤੋਂ ਪਹਿਲੇ ਟਕਾ ਤੀਆਂ, ਮੈਂ ਕਿਤੇ ਮੀਂਹ ਨਾ ਆਏ।
ਸਤਿ ਸ਼੍ਰੀ ਅਕਾਲ ਜੀ। ਹੋਰ ਚੱਲ ਠੀਕ ਠਾਕ? ਵਧੀਆ। ਹੋਰ ਪਰਿਵਾਰ ਠੀਕ ਠਾਕ?
ਆਓ ਅਸ਼ੋਕ ਜੀ।
ਨਹੀਂ, ਹੁਣ ਇਹ ਤੋਲੀ ਜਾਣੀ ਆ, ਲਾਹ ਕੇ ਬੰਨੇ ਮਾਰੋ।
ਆ ਮੰਤਰੀ ਸਾਹਿਬ ਨੂੰ ਵਿਖਾਇਓ ਜੀ।
ਨਹੀਂ, ਮੈਨੂੰ ਪਤਾ ਝੋਨੇ ਦੇ ਸੁੱਕੇ ਪਏ ਯਾਰ, ਵੈਸੇ ਹੀ ਸੁੱਕੇ ਆ ਝੋਨੇ ਵਧੀਆ।
ਲਾ ਦੋ, ਹੋਰ ਲਾ ਦੋ, ਖਿੱਚ ਕੇ ਪਾਸੇ ਕਰ ਦੋ ਯਾਰ।
ਵੈਸੇ ਜਿਹੜੇ ਜ਼ਿਮੀਂਦਾਰ ਦੀਆਂ ਢੇਰੀਆਂ, ਇਹਨਾਂ ਨੂੰ ਪੁੱਛੋ ਕੀ ਨਿਕਲਦੇ ਆ ਝਾੜ ਝੂੜ। ਮੈਨੂੰ ਲੱਗਦਾ ਝਾੜ ਘੱਟ ਆ।
ਘੱਟ ਘੱਟ
ਹੈ 25 26। ਤੇ ਆ ਵੀ ਲਵਾ ਦੇਣੀ ਸੀ ਤਰਪਾਲ ਕਿ ਇੱਕੋ ਢੇਰੀ ਆ?
ਲਵਾਓ, ਲਵਾਓ।
ਕਿ ਇੱਕੋ ਹੀ ਆ?
ਇੱਕੋ ਸਾਰਾ ਢੇਰ।
ਆ ਫੇਰ ਠੀਕ ਹੈ, ਚਲੋ ਫਿਰ ਅੱਗੇ।
ਬਾਰਿਸ਼ ਕਰਕੇ ਥੋੜਾ ਜਿਹਾ ਵੀ ਪੈ ਨਾ ਜਾਵੇ।
ਆਹੋ। ਨਿਸ਼ਾਨ ਬਾਰਦਾਨਾ ਦਿਓ ਵਾਧੂ ਸਾਰਿਆਂ ਨੂੰ।
14.5। ਸੁੱਕੇ ਹੀ ਆ ਝੋਨੇ, ਸਾਰੇ ਸੁੱਕੇ ਹੀ ਆ। ਕੋਈ ਜਿਹੜਾ ਕੋਈ ਤਰੇਲਾ ਵੱਢਿਆ, ਉਹ ਥੋੜਾ ਸਿੱਲਾ ਆਇਆ, ਜਾਂ ਲੇਟ ਲੱਗਾ ਤੇ ਪਹਿਲਾਂ ਵੱਢ ਲਿਆ, ਉਹ ਸਿੱਲਾ, ਬਾਕੀ ਤਾਂ ਸੁੱਕੇ ਹੀ ਆਉਂਦੇ ਝੋਨੇ ਸਾਰੇ। ਹਾਂਜੀ, ਹਾਂ, ਇਹ ਕਿਹਦੀ ਢੇਰੀ ਆ?
ਬਹੁਤ ਵਧੀਆ ਝੋਨੇ।
ਇਹ ਵੀ ਆਪਣੀ ਹੈ ਜੀ।
ਆਪਣੇ ਆ। ਉਹ ਮੁੰਡਾ ਪਰਚੇਜਰ ਨਹੀਂਗਾ?
ਇਹ ਮਾਈਕਲ ਹੈ ਸਰ।
ਆ ਮਾਈਕਲ, ਇਹ ਆਪਣਾ ਪੁਰਾਣਾ ਬੇਲੀ ਹੈ ਨਾ, ਹੈ ਬੀਪੀ ਐਗਰੋ ਵਾਲਾ? ਬੀਪੀ ਐਗਰੋ ਕਿ ਹੋਰ ਕਿਸੇ ਦਾ?
ਨਹੀਂ, ਹੁਣ ਰਜੇਸ਼ ਦੇ ਨਾਲ ਹੈ।
ਆਪਣੇ ਨਾਲ ਇਹ ਆਪਣਾ ਡੀਡੀਆਰ ਕੇ। ਅੱਛਾ, ਠੀਕ ਹੈ।
ਆਵੇ ਪੰਮਾ ਵੀ ਆ ਗਿਆ ਜਿਹੜਾ ਪਹਿਲਾਂ।
ਕਿੱਥੇ ਆ ਪੰਮਾ? ਆ ਜਾਓ ਪੰਮੇ ਸ਼ਾਹ ਜੀ, ਤੁਸੀਂ ਕਿਉਂ ਪਿੱਛੇ ਕਿਉਂ ਖਲੋਤੇ ਜੀ? ਉਹ ਮੈਂ ਕਿਹਾ ਆਪਣਾ ਖਲੋਤਾ ਪਰਚੇਜਰ ਬੀਪੀ ਵਾਲਾ।
ਪੁਰਾਣਾ ਜੁੱਟ।
ਹੈ। ਇਹ ਉਦੋਂ ਦਾ ਪੰਮਾ ਜਿਹੜਾ ਵਿਚਾਰਾ ਬਜ਼ੁਰਗ ਹੋ ਗਿਆ, ਜਦੋਂ ਦੀ ਤੂੰ ਖਰੀਦ ਕੀਤੀ ਆ।
ਲੈ ਕੇ ਬਹਿ
ਬਾਸਮਤੀ ਦੇ ਪੈਸੇ ਮਰ ਗਏ, ਇਹਨੂੰ ਦੇਣੇ ਪਏ ਜੱਟਾਂ ਨੂੰ।
ਲੈ ਕੇ ਬਹਿ ਗਿਆ।
ਜੱਟਾਂ ਲੈਣੇ ਲੈਣੇ ਸੀ।
ਆਏ ਤੇ ਲੈ ਕੇ ਬਹਿ ਗਿਆ।
ਇਹਨੇ ਭਾਅ ਲਾਤਾ 500 ਰੁਪਏ ਕੁਇੰਟਲ ਦਾ ਵੱਧ ਹੈ।
ਇਹ ਢੇਰ ਕੇ ਸੁੱਕੇ ਚੁਣ ਚੁਣ ਕਰਦਾ ਰਿਹਾ।
ਲੇਟ ਆਏ ਆ, ਇਹ ਤੇ ਬੁੱਢਾ ਹੋ ਗਿਆ ਕਿ ਨਹੀਂ? ਜਿੰਨੇ ਚਿਰ ਨੂੰ ਆਏ, ਓਨੇ ਚਿਰ ਨੂੰ ਵਾਲ ਚਿੱਟੇ ਹੋ ਗਏ।
ਸ਼ੇਪ ਭੁੱਲ ਗਈ ਉਦੋਂ ਦੀ ਕਰਨੀ।
ਆਹੋ, ਫਿਰ ਵੀ ਤਗੜੇ ਰਹੇ ਆ, ਜਿਨ੍ਹਾਂ ਸਾਰੇ ਜੱਟਾਂ ਦੇ ਪੈਸੇ ਭੁਗਤਾ ਤੇ।
ਮੰਤਰੀ ਸਾਹਿਬ, ਲਾ ਗਿਆ ਕੱਟ ਥੋੜੀ।
ਹੈ?
ਲਾ ਗਿਆ ਕੱਟ ਥੋੜੀ।
ਨਹੀਂ ਨਹੀਂ ਨਹੀਂ, ਜੱਟਾਂ ਨੂੰ ਦੇ।
ਨਹੀਂ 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 ਨਹੀਂ, ਜੱਟਾਂ ਨੂੰ ਸਾਰੇ ਦੇ ਤੇ। ਉਦੋਂ ਇਹ ਥੋੜਾ ਪਤਾ ਸੀ ਪੈਸੇ ਇੰਨੇ ਲੇਟ ਹੋ ਜਾਣੇ ਆ, ਉਦੋਂ ਤੇ ਇਹੀ ਪੈਸੇ ਆ ਜਾਣੇ ਆ। ਬਾਸਮਤੀਆਂ ਨੇ ਰਗੜਾ ਬੜਾ ਲਾਇਆ ਉਦੋਂ।
ਉਹ ਤਰ੍ਹਾਂ ਵੀਰੂ ਨੇ ਰੇਟ ਬੜਾ ਵਟਿਆ ਉਦੋਂ।
ਇਹਦੀ ਆੜਤ ਉਦੋਂ ਨਵੀਂ ਨਵੀਂ ਸੀ ਨਾ, ਜਦੋਂ ਨਵਾਂ ਕੰਮ ਕਰੇ ਬੰਦਾ, ਬੰਦੇ ਨੂੰ ਚਾਅ ਹੁੰਦਾ।
ਸਾਰਾ ਉਧਰ ਪੈਂਦਾ।
ਬੰਦੇ ਨੂੰ ਚਾਅ ਹੁੰਦਾ। ਹੁਣ ਆਪਾਂ ਬੇਨਤੀ ਕਰ ਦਈਏ ਆਪਦੇ ਕਿਸਾਨ ਭਰਾਵਾਂ ਨੂੰ, ਅੱਜ ਸਾਡੇ ਪੱਟੀ ਮੰਡੀ ਦੇ ਵਿੱਚ ਪਰਚੇਜ ਦੀ ਸ਼ੁਰੂਆਤ ਕਰਾਤੀ ਆ ਤੇ ਸਾਡੇ ਸਾਰੇ ਹੀ ਕਿਸਾਨ ਵੀਰਾਂ ਨੂੰ ਇਹ ਅਪੀਲ ਆ ਵੀ ਇੱਕ ਤੇ ਜਿਹੜੀ ਕੰਬਾਈਨ ਆ, ਕੰਬਾਈਨਾਂ ਵਾਲਿਆਂ ਨੂੰ ਵੀ ਬੇਨਤੀ ਆ, ਸਵੇਰੇ 10 ਵਜੇ ਕੰਬਾਈਨ ਜਿਹੜੀ ਖੇਤ ਦੇ ਵਿੱਚ ਆਪਦੀ ਵਾਢੀ ਵਾਸਤੇ ਲਾਉਣ ਤੇ ਸ਼ਾਮਾਂ ਨੂੰ ਜਦੋਂ ਸੂਰਜ ਛਿਪ ਜਾਂਦਾ ਵਾ, ਉਹਦੇ ਬਾਅਦ ਬਿਲਕੁਲ ਖੇਤ ਦੇ ਵਿੱਚ ਝੋਨੇ ਦੀ ਵਾਢੀ ਨਾ ਕਰਨ, ਕਿਉਂਕਿ ਆਹ ਝੋਨੇ ਜਿਹੜੇ ਆ ਨਾ, ਇਹਨਾਂ ਦੇ ਮੋਇਸਚਰ ਬੜੇ ਵਧੀਆ ਆ, 17% ਸਰਕਾਰ ਮੰਗਦੀ ਆ ਤੇ ਤਕਰੀਬਨ 17% ਤੋਂ ਜਿੰਨੀਆਂ ਢੇਰੀਆਂ ਦਾ ਚੈੱਕ ਕੀਤਾ, ਥੱਲੇ ਹੀ ਮੋਇਸਚਰ ਆਇਆ, ਵੀ ਜਿਹੜਾ ਸਰਕਾਰ ਦੇ ਤੇ ਸ਼ੈਲਰ ਵਾਲਿਆਂ ਦੇ ਮਾਪਦੰਡ ਹੈ, ਉਹਦੇ ਤੇ ਖਰਾ ਉਤਰਦਾ। ਇੱਕ ਅੱਧੀ ਢੇਰੀ ਦਾ ਮੋਇਸਚਰ ਥੋੜਾ ਸਿੱਲਾ ਆਇਆ ਤੇ ਉਹ ਵੀ ਜਾਂ ਤੇ ਥੋੜਾ ਸਿੱਲਾ ਵੱਢਿਆ ਗਿਆ ਝੋਨਾ ਤੜਕੇ ਤੇ ਜਾਂ ਉਹ ਝੋਨਾ ਲੱਗਾ ਕੋਈ 5-4 ਦਿਨ ਲੇਟ ਹੋਊਗਾ ਤੇ ਵੱਢ ਨਾਲ ਹੀ ਲਿਆ। ਜਿਵੇਂ ਕੰਬਾਈਨ ਲਾਗੇ ਆਉਂਦੀ ਹੈ ਤੇ ਆਪਾਂ ਨੂੰ ਇਹੋ ਹੁੰਦਾ ਵੀ ਮੁੜ ਕੇ ਕੰਬਾਈਨ ਦੁਬਾਰਾ ਲਿਆਵਾਂਗੇ, ਪਤਾ ਨਹੀਂ ਆਉਣੀ ਕਿ ਨਹੀਂ ਆਉਣੀ, ਪਰ ਕੰਬਾਈਨਾਂ ਵਾਧੂ ਆ। ਜਦੋਂ ਆਪਣੀ ਪੂਰੀ ਤਰ੍ਹਾਂ ਫਸਲ ਪੱਕੇ, ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਆ, ਜਦੋਂ ਪੂਰੀ ਤਰ੍ਹਾਂ ਫਸਲ ਪੱਕੇ ਉਦੋਂ ਹੀ ਮੰਡੀ 'ਚ ਲਿਆਓ। ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਵੱਲੋਂ ਸਾਰੇ ਹੀ ਅਫਸਰਾਂ ਨੂੰ ਇਹ ਆਦੇਸ਼ ਨੇ, ਡਾਇਰੈਕਸ਼ਨ ਆ ਵੀ ਜਦੋਂ ਮਾਲ ਮੰਡੀ ਦੇ ਵਿੱਚ ਆਵੇ, ਉਸੇ ਵੇਲੇ ਤੋਲ ਸ਼ੁਰੂ ਹੋ ਜੇ, ਢੇਰੀ ਵਿਕ ਜੇ ਤੇ 24 ਘੰਟਿਆਂ ਦੇ ਵਿੱਚ ਵਿੱਚ ਤੁਹਾਡੀ ਜਿਹੜੀ ਪੇਮੈਂਟ ਉਹ ਤੁਹਾਡੇ ਖਾਤਿਆਂ ਦੇ ਵਿੱਚ ਪੈ ਜਾਣੀ ਆ। ਇਹ ਤੁਹਾਡੀ ਸਰਕਾਰ ਆ। ਬੋਰੀਆਂ ਬਾਰਦਾਨਾ ਸਾਰੇ ਹੀ ਅਫਸਰ ਸਾਹਿਬਾਨਾਂ ਨੂੰ ਕਹਿਤਾ ਵੀ ਆ ਪਰਚੇਜ ਸ਼ੁਰੂ ਹੋ ਗਈ ਆ, ਬੋਰੀਆਂ ਵਾਧੂ ਦਿਓ। ਕਿਸੇ ਕਿਸਾਨ ਨੂੰ ਰਾਤ ਨਾ ਰਹਿਣਾ ਪਵੇ ਮੰਡੀ ਦੇ ਵਿੱਚ। ਜਿਹਦੀ ਢੇਰੀ ਸਾਫ਼ ਆ, ਉਹ ਨਾਲੋਂ ਨਾਲ ਮੋਇਸਚਰ ਠੀਕ ਆ, ਨਾਲੋਂ ਨਾਲ ਤੁਲਦੀ ਜਾਵੇ ਤੇ ਤੁਲ ਕੇ ਕਿਸਾਨ ਨੂੰ ਪਰਚੀ ਮਿਲ ਜੇ। 24 ਘੰਟਿਆਂ ਦੇ ਵਿੱਚ ਕਿਸਾਨ ਦੇ ਜਿਹੜੇ ਪੈਸੇ ਆ, ਉਹ ਕਿਸਾਨ ਦੇ ਖਾਤੇ 'ਚ ਆ ਜਾਣ। ਤੇ ਨਾਲ ਪੀਣ ਵਾਲੇ ਪਾਣੀ ਦਾ ਮੰਡੀਆਂ ਦੇ ਵਿੱਚ ਜਿਹੜਾ ਕਿਸਾਨਾਂ ਲਈ ਖਾਸ ਜਿਹੜੀ ਮੇਨ ਲੋੜ ਹੁੰਦੀ ਆ, ਉਹਦਾ ਪ੍ਰਬੰਧ ਕਰਤਾ, ਬਿਜਲੀ ਦਾ ਪ੍ਰਬੰਧ ਕਰਤਾ। ਆਉਣ ਵਾਲੇ ਸਮੇਂ 'ਚ ਜੇ ਕਿਤੇ ਜ਼ਰੂਰਤ ਹੋਊਗੀ ਵੱਡੀਆਂ, ਅਸੀਂ ਇੱਥੇ ਫਲੱਡ ਲਾਈਟਾਂ ਦੀ ਵੀ ਜਿਹੜੀ ਆ ਪ੍ਰਪੋਜ਼ਲ ਬਣਾ ਕੇ ਭੇਜਤੀ ਆ, ਉਹ ਵੀ ਵੱਡੀਆਂ ਫਲੱਡ ਲਾਈਟਾਂ ਲਾ ਦਾਂਗੇ। ਬਿਜਲੀ ਦਾ ਵੀ ਇੰਤਜ਼ਾਮ ਆ। ਤੇ ਨਾਲ ਸਾਡੇ ਜਿਹੜੇ ਆੜ੍ਹਤੀਏ ਭਰਾ ਆ, ਇਹਨਾਂ ਦਾ ਵੀ ਜੇ ਕੋਈ ਵੀ ਮੁਸ਼ਕਲ, ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਹੋਊਗੀ, ਉਹ ਸਾਰੀਆਂ ਮੁਸ਼ਕਲਾਂ ਦਿੱਕਤਾਂ ਹੱਲ ਹੋਣਗੀਆਂ। ਸਾਡੇ ਭਰਾ ਨੇ, ਪਰਿਵਾਰ ਆ ਸਾਡਾ। ਮੈਂ ਖੁਦ ਇਸੇ ਮੰਡੀ ਦੇ ਵਿੱਚ ਹੀ ਆੜ੍ਹਤ ਦਾ ਕੰਮ ਕਰਦਾ ਹਾਂ ਤੇ ਅੱਜ ਵੀ ਚਲੋ ਇੱਥੇ ਹੀ ਇਸੇ ਮੰਡੀ ਦੇ ਵਿੱਚ ਹੀ ਸਾਡੀ ਆਪਦੀ ਫਸਲ ਵੀ ਆਪਦੀ ਜ਼ਮੀਨ ਦੀ ਵੀ ਆਉਂਦੀ ਆ। ਆਪ ਵੀ ਅਸੀਂ ਇੱਥੇ ਹੀ ਕਾਰੋਬਾਰ ਕਰਦੇ ਹਾਂ। ਸਾਡਾ ਇਹ ਕਹਿ ਲਓ ਵੀ ਮੇਰਾ ਜਨਮ ਹੀ ਇਸ ਮੰਡੀ ਤੋਂ, ਮੇਰੀ ਜਿਹੜੀ ਪੋਲਿਟਿਕਸ ਸ਼ੁਰੂ ਹੋਈ ਆ, ਮੇਰਾ ਜੋ ਵੀ ਕੈਰੀਅਰ ਆ, ਉਹ ਇਸ ਮੰਡੀ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਮੈਂ ਸਾਰੇ ਭਰਾ ਇੱਥੇ ਆੜ੍ਹਤੀਏ ਖਲੋਤੇ ਆ, ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਪਰਚੇਜ ਵੀ ਖੁੱਲ੍ਹੀ ਪਊਗੀ, ਬਾਰਦਾਨਾ ਵੀ ਵਾਧੂ ਮਿਲੂਗਾ ਤੇ ਪੇਮੈਂਟ ਵੀ ਜਿਹੜੀ ਆ 24 ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ 'ਚ ਪਊਗੀ। ਕੱਲੀ ਪੱਟੀ ਮੰਡੀ ਨਹੀਂ, ਪੂਰੇ ਪੰਜਾਬ ਦੇ ਵਿੱਚ ਸਿਸਟਮ ਸਾਰਾ ਬੜਾ ਵਧੀਆ ਸਹੀ ਢੰਗ ਨਾਲ ਪਾਰਦਰਸ਼ੀ ਚੱਲੂਗਾ। ਤੇ ਲਿਫਟਿੰਗ ਦਾ ਕੰਮ ਵੀ ਆਪਾਂ ਨਾਲ ਹੀ ਸ਼ੁਰੂ ਕਰਾ ਦੇਣਾ। ਸਾਡੇ ਨਾਲ ਸ਼ੈਲਰਾਂ ਵਾਲੇ ਵੀ ਨਾਲ ਹੀ ਖੜ੍ਹੇ ਆ, ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਸਾਡੇ ਅਨਿਲ ਜੀ, ਪ੍ਰਿੰਸ, ਸਾਡੇ ਆੜ੍ਹਤੀਆ ਸਾਹਿਬ। ਇਹ ਪ੍ਰਿੰਸ ਜੀ, ਨਾਲੋਂ ਨਾਲ ਹੀ ਲਿਫਟਿੰਗ ਸ਼ੁਰੂ ਕਰਾ ਦਿਓ। ਕੱਲ੍ਹ ਨੂੰ ਮੈਨੂੰ ਉਮੀਦ ਹੈ ਆਰਓ ਕੱਟੇ ਜਾਣੇ ਆ ਤੇ ਤੁਸੀਂ ਵੀ ਆਪਦੇ ਆਰਓ ਅਪਲਾਈ ਕਰ ਦਿਓ, ਕੱਲ੍ਹ ਨੂੰ ਕੱਟੇ ਜਾਣ ਤੇ ਪਰਸੋਂ ਜਾਂ ਕੱਲ੍ਹ ਸ਼ਾਮਾਂ ਤੋਂ ਆਪਦੀ ਲਿਫਟਿੰਗ ਸ਼ੁਰੂ ਕਰਾ ਦਿਓ। ਮੰਡੀਆਂ ਜਿਹੜੀਆਂ ਉਹ ਨਾਲੋਂ ਨਾਲ ਖਾਲੀ ਹੁੰਦੀਆਂ ਜਾਣ। ਨਾਲੇ ਚੱਕਰ ਇਹ ਆ, ਮੌਸਮ ਦਾ ਕੋਈ ਪਤਾ ਨਹੀਂ ਹੁੰਦਾ। ਅੱਜ ਜਿਵੇਂ ਟਾਈਮ ਦੇ ਟਾਈਮ ਇੱਕਦਮ ਬੱਦਲ ਆ ਗਿਆ, ਵੀ ਜਿਹੜਾ ਮਾਲ ਭਰਿਆ ਜਾਵੇ ਨਾਲੋਂ ਨਾਲ ਤੁਹਾਡੇ ਸ਼ੈਲਰਾਂ 'ਚ ਤੁਰਿਆ ਜਾਵੇ, ਨਾ ਕਿਸਾਨ ਨੂੰ ਪਰੇਸ਼ਾਨੀ ਆਵੇ, ਨਾ ਆੜ੍ਹਤੀਏ ਨੂੰ, ਨਾ ਮਜ਼ਦੂਰ ਨੂੰ ਤੇ ਨਾ ਸ਼ੈਲਰ ਵਾਲੇ ਦਾ ਕੋਈ ਨੁਕਸਾਨ ਹੋਵੇ। ਐਰਕਾਂ ਚਲੋ ਮਹਾਰਾਜ ਕਿਰਪਾ ਕਰੇ, ਸ਼ੈਲਰ ਵਾਲਿਆਂ ਦਾ ਵੀ ਸੀਜ਼ਨ ਚੰਗਾ ਹੀ ਲੱਗੇ, ਕਿਸਾਨਾਂ ਤੇ ਵੀ ਮਹਾਰਾਜ ਮਿਹਰ ਰੱਖੇ। ਅੱਗੇ ਬੜਾ ਨੁਕਸਾਨ ਹੋਇਆ ਹੜ੍ਹਾਂ ਦੇ ਨਾਲ, ਬਹੁਤ ਵੱਡੇ ਨੁਕਸਾਨ ਹੋਏ ਨੇ ਘਰਾਂ ਦੇ, ਲੋਕਾਂ ਦੇ, ਪਸ਼ੂਆਂ ਦੇ, ਜਾਨਾਂ ਵੀ ਕਈ ਪਰਿਵਾਰਾਂ ਦੇ ਵਿੱਚੋਂ ਜੀ ਚਲ ਗਏ ਆ ਤੇ ਝੋਨਾ ਵੀ 5 ਲੱਖ ਏਕੜ ਦੇ ਕਰੀਬ ਜਿਹੜਾ ਝੋਨਾ ਵਾ ਉਹ ਤਬਾਹ ਹੋ ਗਿਆ, ਬੜਾ ਵੱਡਾ ਨੁਕਸਾਨ ਹੋਇਆ। ਹੁਣ ਇੱਕ ਜਿਹੜਾ ਜ਼ਿਆਦਾ ਬਾਰਿਸ਼ ਦੇ ਕਰਕੇ ਜ਼ਿਆਦਾ ਮੋਇਸਚਰ ਰਿਹਾ, ਜ਼ਿਆਦਾ ਜਦੋਂ ਸਿੱਲ ਵੀ ਰਹਿੰਦੀ ਆ ਧਰਤੀ ਹੇਠ ਪਾਣੀ ਜਿਹੜਾ ਝੋਨੇ ਦੇ ਵਿੱਚ ਖਲੋਤਾ ਰਹਿੰਦਾ, ਉਹਦਾ ਕਰਕੇ ਉਹ ਜਿਹੜੀ ਹਲਦੀ ਵਾਲੀ ਬਿਮਾਰੀ ਪਈ ਆ, ਉਹਦੇ ਕਰਕੇ ਵੀ ਝੋਨੇ ਦਾ ਝਾੜ ਘਟਿਆ ਆ। ਪੁੱਛਦੇ ਪਏ ਆ ਕਿਸਾਨ ਭਰਾਵਾਂ ਨੂੰ, ਤਕਰੀਬਨ ਉਹ ਆਂਹਦੇ ਵੀ ਚਲੋ ਅਜੇ ਤੋਲ ਤੇ ਲੱਗਣਾ, ਜਿਹੜਾ ਝਾੜ ਆ ਉਹ 25-26 ਕੁਇੰਟਲ ਦੀ ਔਸਤ ਜਿਹੜੀ ਆ ਵੀ ਜਿਹੜੀ ਹੁਣ ਵੱਢ ਕੇ ਫਸਲ ਇੱਥੇ ਆ ਚੁੱਕੀ ਆ, ਉਹਦੀ 25-26 ਕੁਇੰਟਲ ਦੀ ਔਸਤ। ਨਹੀਂ ਤੇ ਪਿਛਲੇ ਸਾਲ ਜਿਹੜੇ ਅਗੇਤਰੇ ਝੋਨੇ ਆਏ ਸੀ, ਉਹਨਾਂ ਝੋਨਿਆਂ ਦੀ ਔਸਤ ਜਿਹੜੀ ਸ਼ੁਰੂਆਤ 'ਚ ਹੀ 36-37 ਕੁਇੰਟਲ ਸੀ, 36-37 ਕੁਇੰਟਲ ਸ਼ੁਰੂਆਤ 'ਚ ਹੀ। ਤੇ ਜਿਹੜਾ ਜ਼ਿਆਦਾ ਸਿੱਲਾ ਸੀ ਉਹ ਕਈਆਂ ਦਾ 1 ਕੁਇੰਟਲ, ਕੁਇੰਟਲ, 2-2 ਕੁਇੰਟਲ ਉਹ ਵੱਧ ਚੜ ਗਿਆ।
ਟਰਾਲੀ ਤੋਂ ਪਤਾ ਲੱਗ ਜਾਂਦਾ ਨਾ, ਅੱਗੇ ਤਿੰਨਾਂ ਕਿੱਲਿਆਂ ਨਾਲ ਭਰਨ ਡਈ, ਹੁਣ ਚੌਂ ਨਾਲ ਭਰਨ ਡਈ ਆ।
ਹਾਂ, ਤੇ ਵੀ ਉਹ ਜਿਹੜੀ ਜ਼ਿਆਦੀ ਬਾਰਿਸ਼ ਹੋਈ, ਉਹਦੇ ਨਾਲ ਝਾੜ ਦਾ ਵੀ ਫਰਕ ਪਿਆ, ਝਾੜ ਘਟ ਗਿਆ। ਉਹ ਜਿਹੜੀ ਜ਼ਿਆਦੀ ਬਾਰਿਸ਼ ਆ, ਸਿੱਲ ਨਾ ਉਹ ਹਲਦੀ ਪੈ ਗਈ ਆ।
ਹਲਦੀ ਪਈ ਤੇ ਹਲਦੀ ਉੱਡਦੀ ਜਾਂਦੀ।
ਉਹ ਹਲਦੀ ਜਿਹੜੀ ਆ, ਉਹਦੇ ਨਾਲ ਦਾਣਾ ਹੌਲਾ ਪੈ ਗਿਆ, ਪੋਲਾ ਪੈ ਗਿਆ। ਤੇ ਉਹ ਜਦੋਂ ਕੰਬਾਈਨ ਚੱਲਣੀ ਆ, ਉਹ ਹਲਦੀ ਵਾਲਾ ਦਾਣਾ ਪਾੜ ਜਾਣਾ, ਹਲਦੀ। ਬਾਕੀ ਉਹ ਹੁੰਦਾ ਵੀ ਦਾਣਾ ਹੌਲਾ, ਉਹ ਚੋਂ ਚੌਲ ਵੀ ਨਹੀਂ ਨਿਕਲਣਾ, ਉਹਦਾ ਸ਼ੈਲਰ ਵਾਲੇ ਨੂੰ ਵੀ ਕੋਈ ਫਾਇਦਾ ਨਹੀਂਗਾ। ਤੇ ਬਾਕੀ ਚਲੋ ਰਲ ਮਿਲ ਕੇ ਪ੍ਰਮਾਤਮਾ ਗਾਂਹ ਚੰਗੇ ਦਿਨ ਲਿਆਵੇ, ਬਰਸਾਤ ਜਿਹੜੀ ਆ ਉਹ ਨਾ ਹੀ ਹੋਵੇ। ਹੁਣ ਤੇ ਸੋਨੇ ਦੀ ਕਣੀ ਵੀ ਨਾ ਡਿੱਗੇ, ਜਿਵੇਂ ਸਿਆਣੇ ਆਂਹਦੇ ਹੁੰਦੇ ਆ, ਹੁਣ ਤੇ ਸੋਨੇ ਦੀ ਵੀ ਕਣੀ ਨਾ ਡਿੱਗੇ, ਅੱਗੇ ਬੜਾ ਨੁਕਸਾਨ ਹੋਇਆ। ਤੇ ਬਾਕੀ ਸਾਰਿਆਂ ਨੂੰ ਇਹੋ ਵਿਸ਼ਵਾਸ ਦਿਵਾਉਂਦੇ ਆ, ਬਾਰਦਾਨਾ ਵੀ ਵਾਧੂ ਰਹੂਗਾ, ਪਰਚੇਜ ਵੀ ਖੁੱਲ੍ਹੀ ਪਊਗੀ। ਬਸ ਇਹੋ ਬੇਨਤੀ ਆ ਵੀ ਕਿਸਾਨ ਵੀਰ ਆਪਦੀ ਫਸਲ ਜਿਹੜੀ ਖੇਤ 'ਚ ਵੇਖ ਕੇ, ਮੋਇਸਚਰ ਚੰਗੀ ਤਰ੍ਹਾਂ ਚੈੱਕ ਕਰਕੇ ਪਤਾ ਲੱਗ ਹੀ ਜਾਂਦਾ। ਕਿਸਾਨ ਵੀ ਹੁਣ ਵਪਾਰੀ ਬਣ ਗਏ, ਸਿਆਣੇ ਹੋ ਗਏ ਆ ਕਿਸਾਨ, ਵੀ 17% ਜਿਹੜੇ ਸੈਂਟਰ ਗਵਰਨਮੈਂਟ ਦੇ ਮਾਪਦੰਡ ਨੇ, ਉਹਦੇ ਅਨੁਸਾਰ ਹੀ ਵੱਢ ਕੇ ਲਿਆਉਣ। ਆਉਂਦਿਆਂ ਹੀ ਪੱਖਾ ਲੱਗੇ, ਉਸੇ ਵੇਲੇ ਤੋਲ ਲੱਗ ਜੇ, ਬੋਰੀਆਂ 'ਚ ਪੈ ਜੇ ਤੇ ਅਗਲੇ ਦਿਨ ਪੇਮੈਂਟ ਪੈ ਜੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੁਹਾਡੇ ਵਰਗੇ ਮੰਤਰੀ ਸਾਹਿਬ ਹੋਣ, ਸਾਨੂੰ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਜੀ।
ਆਓ ਜੀ, ਆਓ ਜੀ।
ਬੋਲੇ ਸੋ ਨਿਹਾਲ।
ਚਲੋ, ਹੋ ਜਾਈਏ ਅੱਗੇ। ਹੋਰ ਜੀ ਮਨਦੀਪ ਜੀ, ਆਏ ਪੰਜ ਸਾਹਿਬ ਵਾਲੇ ਵੀ? ਲਿਖਣੀ ਪਰਚੇਜ ਤੁਹਾਂ ਵੀ ਹੈਂ? ਹੋਰ ਸਤਿ ਸ਼੍ਰੀ ਅਕਾਲ ਭਾਊ ਜੀ। ਉਹ ਬੱਲੇ ਪੁੱਤਰਾ, ਇਹ ਹੁਣੇ ਝੋਨਾ ਵੱਢ ਕੇ ਲੈ ਕੇ ਆਉਂਦੇ ਆ ਸੀ, ਹੈਂ? ਹਾਂ।
ਉਹ ਉੱਥੇ ਤੁਹਾਨੂੰ ਛਾਉਣੀ ਲੱਗ
ਹਾਂ, ਹਾਂ, ਹਾਂ। ਹੋਰ ਫਿਰ ਵੱਢ ਲਿਆ ਪੁੱਤਰਾ?
ਵੱਢੀ ਜਾਂਦੇ ਆ।
ਹੈਂ?
ਹਾਂ ਕਿ ਜੀ, ਵੱਢੀ ਜਾਂਦੇ।
ਤੇ ਤੂੰ ਰਾਖੀ ਕਰਨੇ ਆ? ਬੋਲਦਾ ਨਹੀਂ। ਉਹ ਨਿੱਕੇ ਹੁੰਦੇ ਚਾਅ ਬੜਾ ਹੁੰਦਾ। ਸਤਿ ਸ਼੍ਰੀ ਅਕਾਲ ਚਾਚਾ ਜੀ। ਸਤਿ ਸ਼੍ਰੀ ਅਕਾਲ ਭਾਜੀ। ਸਕੂਲੇ ਵੀ ਪੜ੍ਹਨਾ ਈ, ਮੰਡੀ ਵੀ ਆਉਣਾ ਤੇ ਸਕੂਲੇ ਵੀ ਜਾਣਾ, ਠੀਕ ਆ? ਉਹ ਨਾ ਵਾਹੀ ਕਰਨ ਲੱਗ ਪਏ ਬਾਪੂ ਦੇ ਨਾਲ ਵੇਲੇ ਨਾਲ।
ਭਲਕੇ ਵੱਢਣਾ ਜਾਂਦਾ, ਨਹੀਂ ਅੱਜ ਵੱਢ ਕੇ ਆਪਾਂ ਛੁੱਟੀ ਅੱਜ।
ਅੱਛਾ, ਚਲੋ ਵਧੀਆ ਜੀ, ਵਧੀਆ, ਵਧੀਆ ਗੱਲ ਹੈ, ਵਧੀਆ ਗੱਲ ਜੀ।
ਚੰਗਾ ਜੀ।
ਹੋਰ ਠੀਕ ਠਾਕ ਜੀ? ਚੰਗਾ ਪੁੱਤਰਾ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ।
ਮੰਤਰੀ ਸਾਹਿਬ, ਪ੍ਰਧਾਨ ਸਾਹਿਬ ਦੀ ਥੋੜ੍ਹੀ ਗੱਲ ਸੁਣ ਲਈਏ ਜ਼ਰੂਰੀ।
ਹਾਂ, ਸੁਣ ਲੈਂਦੇ, ਕੋਈ ਨਹੀਂ, ਸੁਣ ਲੈਂਦੇ, ਸੁਣ ਲੈਂਦੇ। ਠੀਕ ਹੈ, ਠੀਕ ਹੈ। ਇਹ ਆ ਜਿਹੜੀਆਂ ਲਾਈਟਾਂ ਜਿਹੜੀਆਂ, ਕਿੰਨੇ ਟਾਵਰ ਲੱਗ ਗਏ ਆ?
ਅਜੇ ਦੋ ਹੀ ਲੱਗੇ ਜੀ।
ਲੱਗਣੇ, ਕਿੰਨੇ ਲੱਗਣੇ ਆ? ਪੰਜ ਲੱਗਣੇ ਆ ਨਾ। ਉਹ ਹੁਣ ਵੇਖ ਕੇ ਸਾਰੀ ਮੰਡੀ ਦੇ ਵਿੱਚ ਐ ਪੂਰਾ ਹੋ ਜੇ ਵੀ ਕੋਈ ਹਨੇਰਾ ਨਾ ਹੋਵੇ।
ਆਖਣਗੇ ਨਾ ਪੁੱਛ ਕੇ ਨਾ।
ਜਿੱਥੇ ਜਿੱਥੇ ਆਵੇ ਪੁੱਟਣੇ।
ਆਹੋ, ਬਸ। ਨਹੀਂ, ਇਹ ਲੱਗੇ ਰਹਿਣ ਦਿਓ, ਇਹ ਕਾਹਤੋਂ ਪੁੱਟਣੇ ਜੀ? ਇਹ ਲੱਗੇ ਰਹਿਣ ਦਿਓ, ਆਪਾਂ ਉਹਦੇ ਨਾਲ ਦੇ ਲਾ ਦੇਣੇ ਤਿੰਨ ਹੋਰ ਵੱਡੇ ਟਾਵਰ।
ਉਧਰ ਆਪਣੇ ਵਾਲੇ ਬੰਨੇ ਚੱਲਣ।
ਸ਼ੈੱਡ ਦਾ ਵੀ ਆਪਾਂ ਮਸਲਾ ਹੱਲ ਕਰਾਉਣਾ।
ਸ਼ੈੱਡ ਵੱਡਾ ਕਰਾਉਣਾ।